ਅਸੀਂ ਪ੍ਰਸ਼ਾਸਨ ਨੂੰ ਮਿਲੇ ਸੀ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਆਰਾਮ ਨਾਲ ਬੈਠ ਜਾਓ, ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ ਬਿਲਕੁਲ ਮਿਲਾਵਾਂਗੇ। ਤੇ ਪਰ ਸਾਨੂੰ ਕਿਸੇ ਨੇ ਮਿਲਾਇਆ ਨਹੀਂ ਵੀ ਸਾਡੀ ਸਰਕਾਰ ਹੈ, ਕਿਸੇ ਨਾਲ ਪੱਖਪਾਤ ਨਹੀਂ ਕਰੂਗੀ, ਨਿਰਪੱਖ ਕਰਾਂਗੇ। ਇੱਥੇ ਹੁਣ ਪੂਰਾ ਪੱਖਪਾਤ ਚੱਲ ਰਿਹਾ ਹੈ।
ਇਹ ਮੈਂ ਪਹਿਲਾ ਮੁੱਖ ਮੰਤਰੀ ਦੇਖਿਆ ਜਿਹੜਾ ਫਰੀਦਕੋਟ ਚ ਆਏ, ਪੂਰਾ ਸ਼ਹਿਰ ਬੰਦ, ਦੁਕਾਨਾਂ ਬੰਦ, ਇੱਥੋਂ ਤੱਕ ਕਿ ਲੈਬੋਰਟਰੀਆਂ ਵੀ ਬੰਦ ਜੀ। ਗੁਰਦਿੱਤ ਐਮਐਲਏ ਨੂੰ ਨਹੀਂ ਮਿਲ ਸਕੇ ਜੀ, ਉਹਨੂੰ ਨਹੀਂ ਮਿਲਣ ਦਿੱਤਾ। ਉਹਨੂੰ ਵੀ ਕੱਲ ਕਹਿੰਦੇ ਮੈਨੂੰ ਸੁਣਨ ਚ ਆਇਆ ਵੀ 1 ਮਿੰਟ ਦਾ ਟਾਈਮ ਤਾਂ ਹੱਥ ਮਿਲਾ ਕੇ ਆਪਣੇ ਕਮਰੇ ਚੋਂ ਭਗਵੰਤ ਮਾਨ ਨੇ ਬਾਹਰ ਕੱਢਤਾ।
ਪਰ ਹੁਣ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਦੀ ਆਪਦੀ ਕਹੀ ਗੱਲ ਮੂੰਹੋਂ ਹੀ ਝੂਠੀ ਨਿਕਲੀ ਹੈ।
ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਸਰਪੰਚ ਪਿੰਡ ਦਾ ਮੁੱਖ ਮੰਤਰੀ ਹੁੰਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਸਰਪੰਚ ਪਿੰਡ ਦਾ ਚੌਕੀਦਾਰ ਨਾਲੋਂ ਵੀ ਮਾੜਾ ਹੁੰਦਾ।
ਹਾਂ, ਰੋਲਦੀਆਂ ਫਿਰਦੀਆਂ ਪਿੰਡਾਂ ਦੇ ਵਿੱਚ ਸਰਪੰਚ ਬਣਾਏ ਦਾ ਸਾਡਾ ਕੀ ਫਾਇਦਾ ਜੇ ਉਹ ਨਾ ਸਾਡਾ ਕੰਮ ਹੀ ਨਾ ਕਰਨ, ਪਿੰਡ ਦਾ ਵਿਕਾਸ ਹੀ ਨਾ ਹੋਵੇ ਸਾਡਾ।
ਤੇ ਜੇਕਰ ਸਾਡੀ ਕੋਈ ਨਾ ਸੁਣਵਾਈ, ਜੋ ਕਿ ਸਾਡੀ ਕੋਈ ਮੰਗ ਨਾ ਮੰਨੀ ਗਈ, ਅਸੀਂ ਤਿੱਖਾ ਸੰਘਰਸ਼ ਵੀ ਵਿੱਢਾਂਗੇ ਜੀ।
ਅੱਜ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਗਈ ਹੈ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਆਪੋ ਆਪਣੀਆਂ ਮੰਗਾਂ ਨੂੰ ਲੈ ਕੇ ਭਾਵੇਂ ਕਿਸਾਨ ਹੋਣ, ਭਾਵੇਂ ਹੋਰ ਲੋਕ ਹੋਣ ਜਾਂ ਸਰਪੰਚ ਹੋਣ, ਆਪਣੀਆਂ ਮੰਗਾਂ ਨੂੰ ਲੈ ਕੇ ਕਿਤੇ ਨਾ ਕਿਤੇ ਉਹ ਜ਼ਰੂਰ ਪਹੁੰਚੇ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਦੇਖ ਸਕਦੇ ਹੋ ਤੁਸੀਂ ਇਹ ਜਿਹੜੇ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਜਿਹੜੇ ਸਰਪੰਚ ਪੰਚ ਇਕੱਠੇ ਹੋਏ ਆ। ਕੀ ਡਿਮਾਂਡ ਸੀ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਨੂੰ 15 ਅਗਸਤ ਨੂੰ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਸਾਹਮਣੇ ਪਹੁੰਚਣਾ ਪੈ ਗਿਆ, ਕੀ ਕਾਰਨ ਸੀਗਾ? ਸਰਪੰਚ ਪੰਚਾਇਤ ਯੂਨੀਅਨ ਦੇ ਜਿਹੜੇ ਇੱਥੇ ਨੁਮਾਇੰਦੇ ਆ ਤਮਾਮ ਇੱਥੇ ਪਹੁੰਚੇ ਆ, ਸਾਰੀ ਗੱਲਬਾਤ ਕਰਦੇ ਆ। ਸਾਡੇ ਨਾਲ ਮਚਾਕੀ ਖੁਰਦ ਦੇ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਕੀ ਕਾਰਨ ਰਿਹਾ ਅੱਜ, ਕਿਉਂਕਿ ਤੁਹਾਨੂੰ ਜਿਹੜੀਆਂ ਵਿਰੋਧੀ ਧਿਰ ਦੀਆਂ ਸਾਰੀਆਂ ਪਾਰਟੀਆਂ ਉਹਨਾਂ ਦੇ ਸਰਪੰਚ ਇਕੱਠੇ ਹੋਏ ਆ, ਆਮ ਆਦਮੀ ਪਾਰਟੀ ਦੇ ਵੀ ਸਰਪੰਚ ਹੈਗੇ? ਤੋਂ
ਸਾਡੇ ਨਾਲ ਸਾਰਿਆਂ ਦੀ ਸਰਪੰਚ ਦੀ ਯੂਨੀਅਨ ਬਣੀ ਹੈ, ਸਾਰੇ ਸਰਪੰਚਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਲਾਣਿਆ ਤੇ ਸਾਡੇ ਬਲਾਕ ਪ੍ਰਧਾਨ ਬਾਈ ਬਲਵੀਰ ਸਿੰਘ ਟੈਂਟਾ ਜੀ ਖੜ੍ਹੇ ਆ। ਯੂਨੀਅਨ ਦੇ ਤੌਰ ਤੇ ਸਾਰੇ ਇਕੱਠੇ ਹੋ ਕੇ ਫੈਸਲਾ ਕੀਤਾ ਸੀ ਵੀ ਬੜਾ ਸੁਨਹਿਰੀ ਮੌਕਾ ਹੈ, ਆਪਣੇ ਸ਼ਹਿਰ 'ਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਆ ਤੇ ਪੰਚਾਇਤਾਂ 'ਚ ਬੜਾ ਚਾਅ ਤੇ ਖੁਸ਼ੀਆਂ ਸੀ ਵੀ ਜਿੱਥੇ ਮੁੱਖ ਮੰਤਰੀ ਸਾਹਿਬ ਆਏ ਆ, ਪੰਚਾਇਤਾਂ ਨੂੰ ਚੰਗੇ ਗ੍ਰਾਂਟਾਂ ਦੇ ਕੇ ਪਿੰਡਾਂ ਦੇ ਵਿਕਾਸ ਲਈ ਚੰਗੀਆਂ ਗ੍ਰਾਂਟਾਂ ਦੇਣਗੇ। ਇਸ ਕਰਕੇ ਪੰਚਾਇਤਾਂ ਦਾ ਉਤਸ਼ਾਹ ਸੀ। ਅਸੀਂ ਵੀ ਇਸੇ ਤਰ੍ਹਾਂ ਸੋਚਿਆ ਵੀ ਜਿਹੜੀਆਂ ਪਿੰਡਾਂ ਨੂੰ ਮੁਸ਼ਕਲਾਂ ਆਉਂਦੀਆਂ ਸਾਨੂੰ ਸਰਪੰਚਾਂ ਨੂੰ, ਵੀ ਇਹ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਈਏ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਮਿਲੇ ਸੀ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਆਰਾਮ ਨਾਲ ਬੈਠ ਜਾਓ, ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ ਬਿਲਕੁਲ ਮਿਲਾਵਾਂਗੇ। ਕੱਲ੍ਹ ਵੀ ਸਾਰੀ ਦਿਹਾੜੀ ਵੇਟ ਕਰਦੇ ਰਹੇ ਪਰ ਨਹੀਂ ਮਿਲਾਇਆ ਗਿਆ। ਅੱਜ ਵੀ ਅਸੀਂ ਵੇਟ ਕਰਦੇ ਰਹੇ ਕਿਉਂਕਿ ਅਸੀਂ ਚਾਹੁੰਦੇ ਨਹੀਂ ਸੀਗੇ ਵੀ ਕੋਈ ਤਗੜਾ ਪ੍ਰੋਟੈਸਟ ਕਰੀਏ ਤੇ ਇੱਥੇ ਕੋਈ ਉਹ ਜਿਹੀ ਕਰੀਏ ਜਿਹੜਾ ਕਰਕੇ ਪਿੰਡ ਨੂੰ ਪ੍ਰਸ਼ਾਸਨ ਨੂੰ ਕੋਈ ਤਕਲੀਫ ਆਵੇ। ਅਸੀਂ ਚਾਹੁੰਦੇ ਨਹੀਂ ਸੀ ਕਿਉਂਕਿ ਖੁਸ਼ੀ ਸੀ ਮੁੱਖ ਮੰਤਰੀ ਸਾਹਿਬ ਆਉਣ ਦੀ।
ਤੇ ਪਰ ਸਾਨੂੰ ਕਿਸੇ ਨੇ ਮਿਲਾਇਆ ਨਹੀਂ। ਅਸੀਂ ਆਪ ਜੀ ਦੇ ਮੀਡੀਆ ਰਾਹੀਂ ਧੰਨਵਾਦ ਕਰਦੇ ਹਾਂ ਵੀ ਸਾਡੀ ਜਿਹੜੀ ਇਹ ਗੱਲ ਹੈ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਈ ਜਾਵੇ। ਇਸ ਕਰਕੇ ਆਪ ਨੂੰ ਬੇਨਤੀ ਕੀਤੀ। ਤੁਹਾਡਾ ਧੰਨਵਾਦ ਬਹੁਤ ਬਹੁਤ ਜਿਹੜਾ ਥੋੜ੍ਹੇ ਸੱਦੇ ਤੋਂ ਤੁਸੀਂ ਪਹੁੰਚੇ ਹੋ। ਸਾਡੀਆਂ ਜਿਵੇਂ ਮੰਗਾਂ ਹੈ, ਪਹਿਲੀ ਮੰਗ ਸੀਗੀ ਜਿਵੇਂ ਸਰਪੰਚ ਸੁਬਾਹ ਤੋਂ ਲੱਗਦਾ ਹੈ, ਪਿੰਡਾਂ ਦੇ ਕੰਮ ਲਈ ਸ਼ਹਿਰ ਦੇ ਜਿਵੇਂ ਛੱਡ ਕੇ ਸਾਰੀ ਜਿਹੜੀ ਕੰਮਕਾਰ ਕਰਦਾ ਹੈ, ਤੇ ਇਸ ਕਰਕੇ ਸਰਪੰਚ ਦਾ ਜਿਹੜਾ ਮਾਣ ਭੱਤਾ ਹੈ ਉਹ ਘੱਟ ਤੋਂ ਘੱਟ 50,000 ਰੁਪਇਆ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਮੈਂਬਰ ਆ, ਜਿਵੇਂ ਅਸੀਂ ਉਹਨਾਂ ਨੂੰ ਪਿੰਡਾਂ 'ਚ ਛੱਡੇ ਉਹਨੇ ਕੰਮਕਾਰ ਲਈ, ਉਹ ਵਿਚਾਰਾ ਵੀ ਆਪਦੀ ਦਿਹਾੜੀ ਮਾਰਦਾ ਹੈ, ਉਹਨਾਂ ਮੈਂਬਰਾਂ ਦੀ ਤਨਖਾਹ 25 ਤੋਂ 30,000 ਰੁਪਇਆ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਸਾਨੂੰ ਜਿਵੇਂ ਪਿੰਡਾਂ ਵਿੱਚ ਵਿਕਾਸ ਲਈ ਪੱਖਪਾਤ ਕੀਤਾ ਜਾਂਦਾ, ਮੁੱਖ ਮੰਤਰੀ ਸਾਹਿਬ ਦਾ ਪਹਿਲਾਂ ਵੀ ਸੰਦੇਸ਼ ਸੀਗਾ ਵੀ ਸਾਡੀ ਸਰਕਾਰ ਹੈ, ਕਿਸੇ ਨਾਲ ਪੱਖਪਾਤ ਨਹੀਂ ਕਰੂਗੀ, ਨਿਰਪੱਖ ਕਰਾਂਗੇ। ਇੱਥੇ ਹੁਣ ਪੂਰਾ ਪੱਖਪਾਤ ਚੱਲ ਰਿਹਾ ਹੈ, ਕਿਉਂਕਿ ਜਿਵੇਂ ਨਰੇਗਾ ਦਾ ਕੰਮ ਹੈ, ਕਿਸੇ ਪਿੰਡ ਚੱਲ ਨਹੀਂ ਰਿਹਾ, ਕਿਸੇ ਦੀ ਗਲੀ ਨਹੀਂ ਪਾਸ ਹੋ ਰਹੀ, ਬੜੇ ਵਿਕਾਸ ਰੁਕੇ ਹੋਏ ਆ। ਅਸੀਂ ਉਹ ਵੀ ਮੁੱਖ ਮੰਤਰੀ ਸਾਹਿਬ ਧਿਆਨ 'ਚ ਲਿਆਉਣਾ ਚਾਹੁੰਦੇ ਸੀ ਵੀ ਸਾਰੇ ਪਿੰਡਾਂ 'ਚ ਨਿਰਪੱਖ ਸਰਪੰਚੀ ਦੇ ਤੌਰ ਤੇ ਕੰਮ ਚੱਲਣੇ ਚਾਹੀਦੇ ਆ, ਜੋ ਪਿੰਡ ਦਾ ਸਰਪੰਚ ਆਉਂਦਾ ਉਸੇ ਤਰ੍ਹਾਂ ਚੱਲਣਾ ਚਾਹੀਦਾ। ਦੂਜਾ ਸੀਗਾ ਜਿਵੇਂ ਪਿੰਡਾਂ 'ਚ ਅਸੀਂ ਜਾਂਦੇ ਹਾਂ ਤੇ ਸਾਨੂੰ ਲੋਕ ਕਹਿੰਦੇ ਆ ਸਾਡੇ ਨੀਲੇ ਕਾਰਡ ਆ ਜਿਹੜੇ 10 ਸਾਲ ਤੋਂ ਨਾ ਕਿਸੇ ਦਾ ਨਾਂ ਪਿਆ ਤੇ ਨਾ ਹੀ ਕੋਈ ਨਵਾਂ ਬਣਿਆ। ਅਸੀਂ ਉਹ ਵੀ ਧਿਆਨ 'ਚ ਲਿਆਉਣਾ ਚਾਹੁੰਦੇ ਸੀ ਵੀ ਨੀਲੇ ਕਾਰਡ ਆ ਪਿੰਡਾਂ ਦੇ ਗਰੀਬਾਂ ਦੇ ਰਾਸ਼ਨ ਦੇ, ਉਹ ਨਵੇਂ ਬਣਨੇ ਚਾਹੀਦੇ ਆ, ਜੇ ਕੋਈ ਨਾਂ ਪੈਣ ਵਾਲੇ ਵਿੱਚ ਨਾਂ ਪਾਇਆ ਜਾਵੇ, ਜੇ ਕੋਈ ਉਹ ਸੋਧ ਕਰਨ ਵਾਲੀ ਉਹ ਕੀਤੀ ਜਾਵੇ।
ਭਾਰਤੀ ਜਨਤਾ ਪਾਰਟੀ ਦੇ ਸਰਪੰਚ ਸਫਰੀ ਸਾਡੇ ਨਾਲ ਹੈ। ਸਫਰੀ ਸਾਹਿਬ, ਤੁਹਾਡੀ ਸੈਂਟਰ ਦੇ ਵਿੱਚ ਸਰਕਾਰ ਹੈਗੀ, ਤੁਸੀਂ ਕਹਿਣਾ ਚਾਹੋਗੇ?
ਦੇਖੋ ਜੀ, ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਹੁਤ ਮੁੱਖ ਮੰਤਰੀ ਪਹਿਲਾਂ ਆ ਚੁੱਕੇ ਆ। ਇਹ ਮੈਂ ਪਹਿਲਾ ਮੁੱਖ ਮੰਤਰੀ ਦੇਖਿਆ ਜਿਹੜਾ ਫਰੀਦਕੋਟ ਚ ਆਏ, ਪੂਰਾ ਸ਼ਹਿਰ ਬੰਦ, ਦੁਕਾਨਾਂ ਬੰਦ, ਇੱਥੋਂ ਤੱਕ ਕਿ ਲੈਬੋਰਟਰੀਆਂ ਵੀ ਬੰਦ ਜੀ। ਸਿਵਲ ਹਸਪੀਟਲ ਦੇ ਵਿੱਚ ਵੀ ਤਕਰੀਬਨ ਮਰੀਜ਼ ਆਉਣ ਤੋਂ ਤੜਫ ਰਹੇ ਆ। ਪਾਸੇ ਮੈਂ ਦੇਖਿਆ ਗੱਡੀਆਂ ਨੂੰ ਗਾਂਹ ਲੰਘਣ ਨਹੀਂ ਦੇ ਰਹੇ, ਮਰੀਜ਼ਾਂ ਨੂੰ ਗਾਂਹ ਨਹੀਂ ਆਉਣ ਦੇ। ਐਸਾ ਮੁੱਖ ਮੰਤਰੀ ਨੇ ਕਿਹੜਾ ਇੱਥੇ ਆ ਕੇ ਵੀ ਵੱਡੀ ਗ੍ਰਾਂਟ ਦੇਣੀ ਸੀ, ਵੱਡਾ ਕੋਈ ਤੋਹਫਾ ਦੇ ਕੇ ਜਾਣਾ ਸੀ, ਜਿਹੜਾ ਵੀ ਡਰ ਪਿਆ ਪਿਆ ਸੀ ਵੀ ਜੇ ਨਾ ਇੱਥੇ ਆਇਆ ਤਾਂ ਸਾਨੂੰ ਮਿਲਣਾ ਨਹੀਂ। ਬਹੁਤ ਵੱਡੀ ਸਾਡੇ ਨਾਲ ਜਿਹੜੀ ਪ੍ਰਸ਼ਾਸਨ ਨੇ ਅਣਦੇਖੀ ਕੀਤੀ। ਸਾਨੂੰ ਕੱਲ੍ਹ ਦੇ ਇੱਥੇ ਬਿਠਾਇਆ, ਸਾਨੂੰ ਮਿਲਾਵਾਂਗੇ। ਅਸੀਂ ਜੋ ਕਿਹਾ ਸੀ ਉਹ ਕਰਨਾ ਸੀ, ਪਰ ਪ੍ਰਸ਼ਾਸਨ ਦੇ ਕਹਿਣ ਤੇ, ਡੀਸੀ ਸਾਹਿਬ ਦੇ ਕਹਿਣ ਤੇ ਅਸੀਂ ਸ਼ਾਂਤ ਬੈਠੇ ਹਾਂ। ਇੱਥੇ ਬਿਠਾ ਕੇ ਸਾਨੂੰ ਉਹ ਜਹਾਜ਼ ਤਾਂ ਉਡਾਤਾ, ਬਾਹਰ ਕੱਢਤਾ। ਹੁਣ ਕਹਿੰਦੇ ਤੁਹਾਨੂੰ ਮਿਲਾਉਣੇ, ਕਿਸੇ ਸਹਾਇਕ ਅਫਸਰ ਨੂੰ ਭੇਜ, ਤੁਹਾਡੇ ਤੋਂ ਮੰਗ ਪੱਤਰ ਲੈ ਆਂਦੇ। ਅਸੀਂ ਸਹਾਇਕ ਅਫਸਰ ਤੋਂ ਕੀ ਕਰਾਉਣਾ? ਜਿਹਨੂੰ ਅਸੀਂ ਮਿਲਣਾ ਚਾਹੁੰਦੇ ਸੀ ਉਹ ਤਾਂ ਸਾਨੂੰ ਮਿਲੇ ਨਹੀਂ। ਸਾਨੂੰ ਕੀ ਗੁਰਦਿੱਤ ਐਮਐਲਏ ਨੂੰ ਨਹੀਂ ਮਿਲ ਸਕੇ ਜੀ, ਉਹਨੂੰ ਨਹੀਂ ਮਿਲਣ ਦਿੱਤਾ। ਉਹਨੂੰ ਵੀ ਕੱਲ੍ਹ ਕਹਿੰਦੇ ਮੈਨੂੰ ਸੁਣਨ ਚ ਆਇਆ ਵੀ 1 ਮਿੰਟ ਦਾ ਟਾਈਮ ਤਾਂ ਹੱਥ ਮਿਲਾ ਕੇ ਆਪਣੇ ਕਮਰੇ ਚੋਂ ਭਗਵੰਤ ਮਾਨ ਨੇ ਬਾਹਰ ਕੱਢਤਾ। ਐਸੇ ਐਮਐਲਏ ਅੱਜ ਤੱਕ ਦੇਖਿਆ ਵੀ ਜਿਹੜੇ ਵੀ ਚਾਰ ਚਾਰ ਪੰਜ ਪੰਜ ਇਕੱਠੇ ਹੋ ਜਾਂਦੇ ਆ। ਇੱਥੇ ਸਿਰਫ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਆਏ, ਉਹਨੂੰ ਕੋਈ ਵੀ ਐਮਐਲਏ ਮਿਲ ਨਹੀਂ ਸਕਿਆ ਜੀ, ਕਿਸੇ ਨੂੰ ਮਿਲੇ ਨਹੀਂ। ਸਾਨੂੰ ਤਾਂ ਕਾਹਦਾ ਮਿਲਣਾ ਸੀ ਉਹਨੇ ਜੀ।
ਕਾਂਗਰਸ ਪਾਰਟੀ ਦੇ ਵੀ ਸਰਪੰਚ ਸਾਡੇ ਨਾਲ ਹੈ ਗੁਰਜੀਤ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਅਸੀਂ ਇਹੀ ਡਿਮਾਂਡ ਲੈ ਕੇ ਆਏ ਸੀ, ਜਦੋਂ ਅਸੀਂ ਸਹੁੰ ਚੁੱਕ ਸਮਾਗਮ ਤੇ ਗਏ ਸੀ ਲੁਧਿਆਣੇ, ਉਦੋਂ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕੀਤਾ ਜਾਊਗਾ। ਅਸੀਂ ਬੜਾ ਮਾਣ ਮਹਿਸੂਸ ਕੀਤਾ ਸੀ ਇਸ ਗੱਲ ਤੇ ਕਿ ਮੁੱਖ ਮੰਤਰੀ ਸਾਹਿਬ ਦੇ ਬਚਨ ਨੇ ਆਪਦੇ, ਪਰ ਹੁਣ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਦੀ ਆਪਦੀ ਕਹੀ ਗੱਲ ਮੂੰਹੋਂ ਹੀ ਝੂਠੀ ਨਿਕਲੀ ਹੈ।
ਅਸੀਂ ਤਾਂ ਬੜੇ ਮਾਣ ਸਤਿਕਾਰ ਨਾਲ ਮਿਲਣਾ ਸੋਚਦੇ ਸੀ ਵੀ ਸਾਡੇ ਨਾਲ ਚਲੋ 5 ਮਿੰਟ ਵਾਸਤੇ ਮੀਟਿੰਗ ਕਰਨ। ਸੋ ਅਸੀਂ ਆਪਦੇ ਇਲਾਕੇ ਦੀਆਂ ਮੁਸ਼ਕਲਾਂ ਦੱਸੇ, ਜਿਵੇਂ ਤੁਹਾਨੂੰ ਪਤਾ ਹੀ ਹੈ ਰੋਮਾਣਾ ਸਾਹਿਬ, ਸਾਡੇ ਪਿੰਡਾਂ ਦੇ ਓਵਰਫਲਾਈ ਦਾ ਬਹੁਤ ਜ਼ਿਆਦਾ ਪਾਣੀ ਦਾ ਹੈਗੀ ਸਮੱਸਿਆ। ਉੱਥੇ 2-3 ਬ੍ਰਿਜ ਬਣਨ ਵਾਲੇ ਸਾਡੇ, 1 2 3 ਰੋਡ ਆ ਸਾਡੇ, 1947 ਤੋਂ ਬਾਅਦ ਉਹ ਰੋਡ ਹੀ ਨਹੀਂ ਬਣੇਗੇ, ਜਿਸ ਤਰ੍ਹਾਂ ਦੇ ਕੱਚੇ ਰਸਤੇ ਉਸ ਤਰ੍ਹਾਂ ਦੇ ਪਏ ਆ। ਸੋ ਇਹੋ ਜਿਹੀਆਂ ਮੁਸ਼ਕਲਾਂ ਸੀਗੀਆਂ ਜਿਹੜੀਆਂ ਬਿਲਕੁਲ ਜ਼ਰੂਰੀ ਸੀਗੀਆਂ, ਬਟ ਸਾਨੂੰ ਟਾਈਮ ਹੀ ਨਹੀਂ ਦਿੱਤਾ ਗਿਆ ਜੀ, ਸਿਰਫ 5 ਮਿੰਟ ਦਾ ਟਾਈਮ ਹੀ ਨਹੀਂ ਦੇ ਸਕੇ। ਅਸੀਂ ਪ੍ਰਸ਼ਾਸਨ ਤੋਂ ਬੜੀ ਉਮੀਦ ਸੀ ਸਾਨੂੰ ਕਿ ਪ੍ਰਸ਼ਾਸਨ ਸਾਡੀ ਮੀਟਿੰਗ ਕਰਵਾਊਗਾ CM ਸਾਹਿਬ ਨਾਲ, ਪਰ ਇਸ ਚੀਜ਼ ਨੂੰ ਲੈ ਕੇ ਸਾਨੂੰ ਬੜੀ ਅਫਸੋਸਜਨਕ ਹੋਈ ਹੈ।
ਸ਼ਹਿਰ ਦਾ ਦਿਹਾਤੀ ਏਰੀਆ ਤੂੰ ਕਿਵੇਂ ਦੇਖਦੇ ਹੋ ਫਿਰ?
ਵਾਹਿਗੁਰੂ, ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਹਾਤੀ ਫਰੀਦਕੋਟ ਦਿਹਾਤੀ ਦਾ ਮੈਂ ਗੋਬਿੰਦ ਸਰ ਦਾ ਦੂਜੀ ਵਾਰੀ ਸਰਪੰਚ ਹਾਂ ਤੇ ਸਰਪੰਚ ਯੂਨੀਅਨ ਦਾ ਫਰੀਦਕੋਟ ਦਾ ਪ੍ਰਧਾਨ ਹਾਂ। ਸਾਨੂੰ ਬਹੁਤ ਆਸ ਸੀ ਮੁੱਖ ਮੰਤਰੀ ਸਾਹਿਬ ਦੀ ਵੀ ਇੱਥੇ ਉਹਨਾਂ ਨੇ ਆਉਣਾ ਹੈ ਤੇ ਸਾਨੂੰ ਕੁਛ ਨਾ ਕੁਛ ਗੱਫੇ ਦੇ ਕੇ ਜਾਣਗੇ, ਗ੍ਰਾਂਟਾਂ ਦੇ ਕੇ ਜਾਣਗੇ, ਜੋ ਅਸੀਂ ਵਿਕਾਸ ਕਰ ਸਕੀਏ। ਪਰ ਅਸੀਂ ਕੱਲ੍ਹ ਇੱਥੇ ਸਾਰਾ ਦਿਨ ਬੈਠੇ ਰਹੇ ਜੀ ਤੇ ਸਾਨੂੰ ਪ੍ਰਸ਼ਾਸਨ ਨੇ ਇੱਕ ਗੱਲ ਕਹੀ ਵੀ ਤੁਹਾਨੂੰ ਅਸੀਂ ਹਰ ਹੀਲੇ ਮੁੱਖ ਮੰਤਰੀ ਸਾਹਿਬ ਨੂੰ ਮਿਲਾਵਾਂਗੇ। ਅਸੀਂ ਪੰਚਾਇਤ ਯੂਨੀਅਨ ਕੱਲ੍ਹ ਭੁੱਖੇ ਭਾਣੇ ਇੱਥੇ ਬੈਠੀ ਰਹੀ, ਅੱਜ ਵੀ ਅਸੀਂ ਸਵੇਰ ਦੇ ਇੱਥੇ ਆਏ ਆ ਜੀ, ਸਾਨੂੰ ਕਿਸੇ ਨੇ ਮਿਲਾਇਆ ਨਹੀਂ। ਅਸੀਂ ਜਦੋਂ ਸਹੁੰ ਚੱਕ ਸਮਾਗਮ 'ਚ ਗਏ ਸੀ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਸਰਪੰਚ ਪਿੰਡ ਦਾ ਮੁੱਖ ਮੰਤਰੀ ਹੁੰਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਸਰਪੰਚ ਪਿੰਡ ਦਾ ਚੌਕੀਦਾਰ ਨਾਲੋਂ ਵੀ ਮਾੜਾ ਹੁੰਦਾ, ਕਿਉਂਕਿ ਇਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਜਿੱਤ ਕੇ ਆਏ ਹੋ ਤੇ ਤੁਹਾਨੂੰ ਅਸੀਂ ਵੱਧ ਤੋਂ ਵੱਧ ਗ੍ਰਾਂਟਾਂ ਦੇਵਾਂਗੇ, ਕੋਈ ਅਸੀਂ ਪੱਖਪਾਤ ਨਹੀਂ ਕਰਾਂਗੇ। ਪਰ ਮੈਂ ਤੁਹਾਨੂੰ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਹੁਣ ਇਹਨਾਂ ਨੇ ਰੰਗਲੇ ਪੰਜਾਬ ਦੀਆਂ ਇੱਕ ਗ੍ਰਾਂਟਾਂ ਦਿੱਤੀਆਂ ਜੀ ਤੇ ਉਹਦੇ ਵਿੱਚ 35 ਪਿੰਡਾਂ ਨੂੰ ਪੈਸੇ ਨਹੀਂ ਦਿੱਤੇ। ਕੀ ਗੱਲ, ਉਹ 35 ਪੰਚਾਇਤਾਂ ਜਿਹੜੀਆਂ ਉਹ ਪੰਚਾਇਤਾਂ ਨਹੀਂ? ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਇਹ ਇਸ ਟਾਈਮ ਜਮਾਂ ਫੇਲ ਹੋ ਚੁੱਕੀ ਹੈ। ਇਹ ਸਿਰਫ ਇਹਨਾਂ ਦਾ ਕੰਮ ਇਹ ਰਹਿ ਗਿਆ ਵੀ ਅਸੀਂ ਇਕੱਲੇ ਇਸ਼ਤਿਹਾਰ ਲਾ ਦਈਏ, ਬੋਰਡ ਲਾ ਦਈਏ ਤੇ ਬਸ, ਹੋਰ ਕੁਝ ਨਹੀਂ। ਇੱਕ ਹੋਰ ਤੁਹਾਨੂੰ ਮੈਂ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ ਫਰੀਦਕੋਟ ਦੀ ਧਰਤੀ ਦੇ ਮੁੱਖ ਮੰਤਰੀ ਜਦੋਂ ਦੇ ਬਣੇ ਆ ਪਹਿਲੀ ਵਾਰ ਆਏ ਆ। ਪਹਿਲਾਂ ਤਾਂ ਉਹਨਾਂ ਨੇ ਸਾਦਿਕ ਵਾਲਾ ਦੌਰਾ ਜਿਹੜਾ ਸੀ ਉਹ ਰੱਦ ਕਰਤਾ। ਫਿਰ ਬਾਬਾ ਫਰੀਦ ਨੂੰ ਆਪਾਂ ਸਾਰੇ ਜਿੰਨੇ ਭੈਣ ਭਰਾ ਜਿੰਨੇ ਵੀ ਆ, ਦੂਰ ਬਾਹਰਲੀਆਂ ਸੰਗਤਾਂ ਵੀ, ਆਪਣੇ ਪੰਜਾਬ ਚੋਂ ਬਾਹਰਲੀਆਂ ਸੰਗਤਾਂ ਵੀ ਜਿਹੜੀਆਂ ਉਹ ਵੀ ਆ ਕੇ ਨਤਮਸਤਕ ਹੁੰਦੀਆਂ ਬਾਬਾ ਫਰੀਦ। ਉਹ ਤਾਂ ਬਾਬਾ ਫਰੀਦ ਨੂੰ ਵੀ ਮਿਲਣ ਨਹੀਂ ਗਏ। ਤੇ ਮੈਂ ਤਾਂ ਇਹਨਾਂ ਨੂੰ ਸਰਪੰਚ ਯੂਨੀਅਨ ਸਾਰੀ ਨੂੰ ਕਹੀ ਜਾਂਦਾ ਸੀ।
ਹੁਣ ਜਾ ਕੇ ਆਏ ਹੈ, ਹੁਣ ਜਾ ਕੇ ਆਏ ਹੈ,
ਹਾਂਜੀ, ਨਹੀਂ ਕੱਲ੍ਹ ਕੀ ਹੋ ਗਿਆ ਸੀ? ਕੱਲ੍ਹ ਉੱਥੇ ਸਾਰੇ ਵਿਚਾਰੇ ਜਿੰਨੇ ਵੀ ਗਰੀਬ ਲੋਕ ਹੈ ਕੋਈ ਮਿਸਤਰੀ ਲਈ।
ਯਾਨੀ ਕਿ ਬਾਬਾ ਫਰੀਦ ਦੀ ਧਰਤੀ ਦੀ ਐਂਟਰੀ ਹੋਣ ਤੋਂ ਪਹਿਲਾਂ ਤੁਹਾਨੂੰ ਬਾਬਾ ਫਰੀਦ ਜੀ ਦੀ ਜਾ ਕੇ ਨਤਮਸਤਕ ਹੋਣਾ ਚਾਹੀਦਾ।
ਹਾਂਜੀ, ਬਿਲਕੁਲ ਹੋਣਾ ਚਾਹੀਦਾ ਸੀ। ਕੱਲ੍ਹ ਵਿਚਾਰੇ ਉੱਥੇ ਮੈਂ ਵੇਖਿਆ ਸਾਰੀਆਂ ਦੁਕਾਨਾਂ ਬੰਦ ਸੀ, ਸਾਰੇ ਰਸਤੇ ਸੀਲ ਕੀਤੇ ਹੋਏ ਸੀ, ਲੋਕ ਇੰਨੇ ਪਰੇਸ਼ਾਨ ਸੀ ਕੀ ਕਹਿਣ ਦੀ ਗੱਲ ਹੈ। ਤੇ ਅਸੀਂ ਵੀ, ਮੈਂ ਤੇ ਪ੍ਰਧਾਨ ਜੀ ਤੇ ਇੱਕ ਦੋ ਹੋਰ ਸਾਡੇ ਸਰਪੰਚ ਸੀ, ਅਸੀਂ ਕਿਹਾ ਚਲੋ ਉੱਥੇ ਜਿੱਥੇ ਮੱਥਾ ਟੇਕਣ ਜਾਣਾ ਉੱਥੇ ਚੱਲਦੇ ਹਾਂ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਉੱਥੇ ਮੱਥਾ ਟੇਕਣ ਜਾਣ ਤੇ ਉੱਥੇ ਹੀ ਸਾਨੂੰ ਮਿਲ ਜਾਣ। ਅਸੀਂ ਆਪਦੇ ਕਾਗਜ਼ ਪੱਤਰ ਲੈ ਕੇ, ਮੰਗ ਪੱਤਰ ਲੈ ਕੇ ਉੱਥੇ ਗਏ ਚਲੇ। ਪਰ ਜਦੋਂ ਅਸੀਂ ਉੱਥੇ ਨੇੜੇ ਨੂੰ ਗਏ, ਉਹ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਦਾ ਤਾਂ ਇੱਥੋਂ ਵਾਲਾ ਜਿਹੜਾ ਕੰਮ ਹੈ ਕੈਂਸਲ ਹੋ ਗਿਆ।
ਇਸ ਕਰਕੇ ਮੈਂ ਇੱਕ ਗੱਲ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਇਹ ਜਦੋਂ ਪੁਰਾਣੀਆਂ ਸਰਕਾਰਾਂ ਸੀ, ਉੱਥੇ ਇਹ ਕਹਿੰਦੇ ਸੀ ਵੀ ਭਾਈ ਜੇ ਇਹਨਾਂ ਨੂੰ ਮੁੱਖ ਮੰਤਰੀ ਨੂੰ ਜਾਂ ਕਿਸੇ ਇਹਨਾਂ ਦੇ ਮੰਤਰੀਆਂ ਨੂੰ ਜੇ ਡਰ ਹੈ, ਉਹ ਮੁਰਗੀ ਖਾਨਾ ਖੋਲ੍ਹ ਲੈਣ, ਕੋਈ ਆਪਦਾ ਕੋਈ ਹੋਰ ਕੋਈ ਕੰਮ ਕਰ ਲੈਣ, ਤੇ ਉਦੋਂ ਤਾਂ ਡਰ ਸੀ। ਤੇ ਹੁਣ ਮੁੱਖ ਮੰਤਰੀ ਸਾਹਿਬ ਨੂੰ ਕਾਹਦਾ ਡਰ ਹੈ ਜਦੋਂ ਇਹ ਸੱਚੇ ਸੁੱਚੇ ਹੈ ਵੀ ਇਹਨਾਂ ਨੂੰ ਕੌਣ ਮਾਰ ਦੂਗਾ? ਕਿਉਂਕਿ ਡਰ ਤਾਂ ਉਹ ਜਿਹਨੂੰ ਹੁੰਦਾ ਉਹਨੂੰ ਸਿਕਿਉਰਿਟੀ ਦੀ ਲੋੜ ਹੁੰਦੀ ਹੈ। ਇੱਥੇ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਬਾਬਾ ਫਰੀਦ ਦੀ ਧਰਤੀ ਹੈ, ਇੱਥੇ ਤਾਂ ਲੋਕ ਬੜੇ ਖੁਸ਼ ਸੀਗੇ, ਸਾਡੀਆਂ ਪੰਚਾਇਤਾਂ ਬਹੁਤ ਖੁਸ਼ ਸੀ ਵੀ ਇੱਥੇ ਆਉਣਗੇ ਮੁੱਖ ਮੰਤਰੀ ਸਾਹਿਬ ਤੇ ਸਾਨੂੰ ਕੁਛ ਨਾ ਕੁਛ ਦੇ ਕੇ ਜਾਣਗੇ। ਪਰ ਇਹ ਸਭ ਬੜੇ ਤੁਹਾਨੂੰ ਅਫਸੋਸ ਨਾਲ ਮੈਂ ਗੱਲ ਕਹਿ ਰਿਹਾ।
ਉਮੀਦ ਸੀਗੀ ਤੁਹਾਨੂੰ?
ਹਾਂਜੀ,
ਉਮੀਦ ਸੀਗੀ ਵੀ ਤੁਹਾਨੂੰ ਮਿਲਣ ਦੇਣਗੇ?
ਸਾਨੂੰ ਤਾਂ ਉਮੀਦ ਸੀ, ਕਿਉਂਕਿ ਸਾਨੂੰ ਉੱਥੇ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਸਰਪੰਚ ਜਿਹੜਾ ਪਿੰਡ ਦਾ ਮੁੱਖ ਮੰਤਰੀ ਹੁੰਦਾ। ਅਸੀਂ ਤਾਂ ਆਖਿਆ ਵੀ ਇੱਕ ਨਹੀਂ, ਅਸੀਂ ਤਾਂ ਸਾਰੀਆਂ 91 ਪਿੰਡਾਂ ਦੇ ਸਰਪੰਚ ਹੀ ਇੱਥੇ ਆ, ਸਾਰੀਆਂ ਪੰਚਾਇਤਾਂ ਇੱਥੇ ਆ, ਸਾਰੇ ਸਰਪੰਚ ਯੂਨੀਅਨ ਇੱਥੇ ਆ, ਵੀ ਸ਼ਾਇਦ ਸਾਨੂੰ ਮਿਲਣ ਦੇ ਦੇਣਗੇ, ਪਰ ਸਾਨੂੰ ਨਹੀਂ ਮਿਲਣ ਦਿੱਤਾ ਗਿਆ।
ਤੁਸੀਂ ਕੀ ਕਹਿਣਾ ਚਾਹੁੰਦੇ?
ਬਹੁਤ ਮੰਦਭਾਗੀ ਗੱਲ ਹੈ ਕਿ ਪੰਚਾਇਤਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਮਿਲਣ ਨਹੀਂ ਦਿੱਤਾ ਗਿਆ। ਸਾਡੀਆਂ ਮੰਗਾਂ ਕੀ ਸੀ ਕਿ ਸਰਪੰਚਾਂ ਦੇ ਖਰਚੇ ਹੁੰਦੇ ਆ, ਤਨਖਾਹਾਂ, ਜੋ ਮਾਨ ਸਾਹਿਬ ਨੇ ਪਹਿਲਾਂ ਆਪ ਹੀ ਕਹਿੰਦੇ ਰਹੇ ਆ ਵੀ ਸਰਪੰਚ ਦੀ ਤਨਖਾਹ ਚਾਹੀਦੀ ਹੈ, ਮੈਂਬਰ ਦੀ ਤਨਖਾਹ ਚਾਹੀਦੀ ਹੈ। ਹੋਰ ਤਾਂ ਅਸੀਂ ਕੋਈ ਕਰਨਾ ਨਹੀਂ ਸੀ, ਨਾ ਕੋਈ ਪ੍ਰੋਟੈਸਟ ਕਰਨਾ ਸੀ। ਬਹੁਤ ਮੰਦਭਾਗੀ ਗੱਲ ਆ ਜਿਹੜਾ ਪ੍ਰਸ਼ਾਸਨ ਨੇ ਪੰਚਾਇਤ ਯੂਨੀਅਨ ਦੇ ਨੁਮਾਇੰਦਿਆਂ ਨੂੰ ਜਾਂ ਪ੍ਰਧਾਨ ਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਣ ਨਹੀਂ ਦਿੱਤਾ ਗਿਆ।
ਤੁਹਾਡਾ ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਕੌਰ ਹਾਂ। ਭਗਵੰਤ ਮਾਨ ਸਿੰਘ ਜੀ ਕਹਿੰਦਾ ਸੀਗਾ ਪਹਿਲਾਂ ਤਾਂ ਮਹਿਲਾ ਸਰਪੰਚਾਂ ਬਣਾਈਏ, ਹੁਣ ਮਹਿਲਾ ਸਰਪੰਚਾਂ ਉਹ ਪਿੰਡਾਂ ਦੇ ਵਿੱਚ ਰੁਲਦੀਆਂ ਫਿਰਦੀਆਂ, ਨਾ ਉਹਨਾਂ ਨੂੰ ਕੋਈ ਗਰਾਂਟਾਂ ਦਿੱਤੀਆਂ ਜਾਂਦੀਆਂ ਪਿੰਡ ਦਾ ਕੰਮ ਕਰਨ ਵਾਸਤੇ, ਨਾ ਵਿਕਾਸ ਕਰਨ ਵਾਸਤੇ। ਸਾਡਾ ਤਾਂ ਬਹੁਤ ਬੁਰਾ ਹਾਲ ਹੈ। ਇਹ ਭਗਵੰਤ ਮਾਨ ਨੂੰ ਇੱਥੇ ਆਏ ਸੀਗੇ ਤਾਂ ਸਾਨੂੰ ਜ਼ਰੂਰ ਸਰਪੰਚ ਯੂਨੀਅਨ ਨੂੰ ਮਿਲ ਕੇ ਜਾਣਾ ਚਾਹੀਦਾ ਸੀ, ਸਾਡੀਆਂ ਸਾਰੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ ਉਹਨਾਂ ਨੂੰ। ਮਹਿਲਾ ਸਰਪੰਚਾਂ ਬਣਾਈਆਂ ਤਾਂ ਉਹਨਾਂ ਦਾ ਕੰਮ ਵੀ ਭਗਵੰਤ ਮਾਨ ਨੂੰ ਕਰਨਾ ਚਾਹੀਦਾ ਸਾਡਾ। ਹਾਂ, ਰੋਲਦੀਆਂ ਫਿਰਦੀਆਂ ਪਿੰਡਾਂ ਦੇ ਵਿੱਚ ਸਰਪੰਚ ਬਣਾਏ ਦਾ ਸਾਡਾ ਕੀ ਫਾਇਦਾ ਜੇ ਉਹਨਾਂ ਸਾਡਾ ਕੰਮ ਹੀ ਨਾ ਕਰਨ, ਪਿੰਡ ਦਾ ਵਿਕਾਸ ਹੀ ਨਾ ਹੋਵੇ ਸਾਡਾ।
ਹੋ ਸਕਦਾ ਆਪਦੀ ਪਾਰਟੀ ਦੇ ਜਿਹੜੇ ਉਹਨਾਂ ਦੇ ਸਰਪੰਚ ਆ ਉਹਨਾਂ ਨੂੰ ਮਿਲੇ ਹੋਣ, ਤੁਸੀਂ ਵਿਰੋਧੀ ਧਿਰ ਦੇ ਆਂਦੇ, ਉਹਨੇ ਪਤਾ ਨਹੀਂ ਕੀ ਬੋਲਣਗੇ।
ਨਹੀਂ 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 ਮਿਲੇ ਵੀਰ ਜੀ, ਕਿਸੇ ਨੂੰ ਨਹੀਂ ਮਿਲੇਗੇ। ਸਾਨੂੰ ਤਾਂ, ਅਸੀਂ ਤਾਂ ਇੱਥੇ ਸਾਰੇ ਖੜੇ ਹਾਂ, ਸਾਨੂੰ ਤਾਂ ਕਿਸੇ ਨੂੰ ਮਿਲੇ ਨਹੀਂ ਗੇ। ਹਾਂਜੀ।
ਜਿਹੜਾ ਬਾਬਾ ਫਰੀਦ ਜਾਣ ਦਾ ਸ਼ਾਮ ਦਾ ਟਾਈਮ ਸੀ ਨਾ ਜੀ, ਉਹ ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਉਹ ਸ਼ਾਮ ਨੂੰ ਜਿਹੜਾ ਟਾਈਮ ਹੋ ਚੁੱਕਿਆ ਸੀ, ਉਹਨਾਂ ਦਾ ਉਹ ਕੰਮ ਹੋ ਗਿਆ ਸੀ। ਇਸ ਕਰਕੇ ਉਹ ਸਵੇਰੇ ਨਹਾ ਧੋ ਕੇ ਬਾਬਾ ਫਰੀਦ ਗਏ, ਸ਼ਾਮ ਨੂੰ ਉਹਨਾਂ ਨੇ ਪੈਗ ਪੁੱਗ ਲਾ ਲਿਆ ਸੀਗਾ, ਇਸ ਕਰਕੇ ਉਹ ਬਾਬਾ ਫਰੀਦ ਸ਼ਾਮ ਦਾ ਉਹਨਾਂ ਨੇ ਕੈਂਸਲ ਕਰਤਾ ਸੀਗਾ।
ਆਹ ਵੇਖੋ ਜੀ, ਮੈਂ ਤੁਹਾਨੂੰ ਇੱਕ ਫੋਟੋ ਵਿਖਾ ਰਿਹਾ ਮੋਬਾਈਲ ਤੇ, ਆਹ ਵੇਖੋ ਜੀ, ਇਹਦੇ ਵਿੱਚ ਲਿਖਿਆ ਹੋਇਆ ਹੈ ਵੀ ਜਦੋਂ ਮੇਰੀ ਸਰਕਾਰ ਬਣੀ, ਮੈਂ ਜਿਹੜੇ ਸਰਪੰਚ ਹੋਣਗੇ ਉਹਨਾਂ ਨੂੰ 25,000 ਰੁਪਇਆ ਦੇਊਂਗਾ, ਪਰ ਮੈਂਬਰਾਂ ਨੂੰ ਜਿਹੜਾ 12,000 ਰੁਪਇਆ ਦੇਊਂਗਾ। ਸਾਡੇ ਕੋਲ ਉਵੇਂ ਬਕਾਇਦਾ ਲਿਖਿਆ ਹੋਇਆ, ਤੁਹਾਨੂੰ ਫੋਟੋ ਵੀ ਵਿਖਾਤੀ। ਤੇ ਹੁਣ ਸਾਡੀਆਂ ਪੰਚਾਇਤਾਂ ਨੂੰ, ਮੈਂ ਪਿਛਲੀ ਵਾਰੀ ਵੀ ਸਰਪੰਚ ਸੀ, ਇਹ 2.5 ਸਾਲ ਅਸੀਂ ਪਿਛਲੀ ਸਰਪੰਚੀ ਮੈਂ ਇਹਨਾਂ 'ਚ ਕਰ ਲਈ, ਤੇ ਮੇਰੇ ਖਿਆਲ 'ਚ ਵੀ ਸਾਲ ਹੁਣ ਸਾਨੂੰ ਫੇਰ ਹੋਣ ਵਾਲਾ ਹੋ ਗਿਆ, ਯਾਨੀ ਕਿ ਸਰਪੰਚ ਬਣਿਆ ਨੂੰ। ਤੇ 25,000 ਦਾ ਕੀ ਦੇਣਾ ਸੀ, ਸਾਡਾ ਜਿਹੜਾ 1200 ਰੁਪਈਆ ਭੱਤਾ ਮਿਲਦਾ ਸੀ ਉਹ ਵੀ ਹਜੇ ਤੱਕ ਨਹੀਂ ਮਿਲਿਆ।
2.5 ਸਾਲ ਦੀ ਪਹਿਲਾਂ ਸਰਪੰਚੀ ਕਰ ਲਈ, ਸਾਲ ਦੀ ਹੁਣ ਇਹ 'ਚ ਤਕਰੀਬਨ ਸਰਪੰਚੀ ਹੋ ਗਈ, ਤੇ 25,000 ਦਾ ਕੀ ਦੇਣਾ ਸੀ? 1200 ਰੁਪਏ ਨੇ ਦਿੱਤਾ ਜੀ।
ਸਰਪੰਚ ਸਾਹਿਬ, ਜਿਹੜੀਆਂ ਤੁਹਾਡੀਆਂ ਡਿਮਾਂਡਸ ਹੈ, ਇਹ ਇਕੱਲੀਆਂ ਤੁਹਾਡੀਆਂ ਵਿਰੋਧੀ ਧਿਰਾਂ ਦੇ ਸਰਪੰਚਾਂ ਵਾਸਤੇ ਨਹੀਂ ਹੋਣੀਆਂ ਸੀਗੀਆਂ, ਇਹ ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਸਰਪੰਚ ਸੀ ਸਾਰਿਆਂ ਵਾਸਤੇ। ਉਹਨਾਂ ਦੀ ਜੇ ਉਹਨਾਂ ਨੂੰ ਮੰਗਾਂ ਪੂਰੀਆਂ ਹੁੰਦੀਆਂ ਤਾਂ ਉਹਨਾਂ ਨੂੰ ਵੀ ਬੈਨੀਫਿਟ ਮਿਲਣਾ ਸੀ, ਉਹਨਾਂ ਦੇ ਪਿੰਡਾਂ ਨੂੰ ਬੈਨੀਫਿਟ ਮਿਲਣਾ।
ਦੇਖੋ ਜੀ ਰੋਮਾਣਾ ਸਾਹਿਬ, ਜਿਹੜੀਆਂ ਮੰਗਾਂ ਕੋਈ ਪੈਨਸ਼ਨ ਜਿਹੜੀ ਮਾਣ ਭੱਤਾ ਮੈਂ ਇਕੱਲੇ ਤਾਂ ਲੈਣਾ ਨਹੀਂ, ਜੇ ਲਾਗੂ ਹੋਊਗਾ ਪੂਰੇ ਪੰਜਾਬ ਦੀਆਂ ਪੂਰੇ ਪੰਚਾਇਤਾਂ ਦੀਆਂ ਜਿਹੜੇ ਕੰਮ ਹੈ, ਜਿਵੇਂ ਮੰਨ ਲਓ ਸਾਡਾ ਕੋਈ ਜਿਵੇਂ ਹੁਣ ਰੇਟ ਹੈ, ਸਰਕਾਰੀ ਰੇਟ ਹੈ ਜਿਹੜਾ ਉਹ ਘੱਟ ਹੈ ਤੇ ਬਾਜ਼ਾਰੀ ਰੇਟ ਸਾਨੂੰ ਜਿਹੜਾ ਮਟੀਰੀਅਲ ਮਹਿੰਗਾ ਮਿਲਦਾ, ਉਹ ਵੀ ਸਾਰੀਆਂ ਪੰਚਾਇਤਾਂ ਦਾ ਕੰਮ ਆ, ਕੋਈ ਸਾਡਾ ਇਕੱਲਿਆਂ ਦਾ ਕੰਮ ਨਹੀਂ। ਅਸੀਂ ਯੂਨੀਅਨ ਹੈ, ਸਾਰੇ ਸਰਪੰਚਾਂ ਲਈ ਆ, ਕੋਈ ਭਾਵੇਂ ਆਮ ਆਦਮੀ ਦਾ ਸਰਪੰਚ ਆ, ਭਾਵੇਂ ਉਹ ਅਕਾਲੀ ਦਲ ਦਾ, ਭਾਵੇਂ ਕਾਂਗਰਸ ਦਾ, ਭਾਵੇਂ ਉਹ ਭਾਜਪਾ ਦਾ, ਯੂਨੀਅਨ ਤਾਂ ਯੂਨੀਅਨ ਹੁੰਦੀ ਹੈ ਜੀ, ਸਾਰੇ ਯੂਨੀਅਨ ਹੈ, ਕਿਸੇ ਦਾ ਕੋਈ ਪੱਖਪਾਤ ਨਹੀਂ, ਸਾਰੇ ਇਕੱਠੀ ਹੈ ਜੀ।
ਨਹੀਂ, ਹੁਣ ਤੁਸੀਂ ਚਲੋ ਅੱਜ ਜਿਹੜੀ ਤੁਹਾਡੀ ਮੰਗ ਨਹੀਂ ਸੁਣੀ ਗਈ, ਹੁਣ ਅਗਲਾ ਕੋਈ ਨਾ ਕੋਈ ਪ੍ਰੋਗਰਾਮ ਬਣਾਓਗੇ ਜਾਂ ਚੰਡੀਗੜ੍ਹ ਪਹੁੰਚ ਕੇ ਤੁਸੀਂ ਫੇਰ ਜਿਹੜਾ ਉਹਨਾਂ ਸਾਹਮਣੇ ਆਪਦੀ ਡਿਮਾਂਡਸ ਰੱਖੋਗੇ ਤਾਂ ਜੋ ਪੂਰੇ ਪੰਜਾਬ ਦੇ ਸਰਪੰਚਾਂ ਦੀ ਜਿਹੜੀਆਂ ਮੰਗਾਂ ਉਹ ਉਹਨਾਂ ਦੀਆਂ ਮੰਨੀਆਂ ਜਾਣ, ਲੋਕਾਂ ਦੇ ਜਿਹੜੇ ਕੰਮ ਆ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆ ਉਹ ਪੂਰੇ ਹੋ ਜਾਣ, ਜਾ ਕੇ ਕੋਸ਼ਿਸ਼ ਕਰੋਗੇ ਉੱਥੇ ਪਹੁੰਚ ਕੇ?
ਹਾਂਜੀ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਚੰਡੀਗੜ੍ਹ ਜਾ ਕੇ ਜ਼ਰੂਰ ਮਿਲਾਂਗੇ ਜੀ। ਜਦੋਂ ਵੀ ਸਾਨੂੰ ਟਾਈਮ ਮਿਲਿਆ, ਅਸੀਂ ਟਾਈਮ ਲੈ ਰਹੇ ਹਾਂ ਤੇ ਜਦੋਂ ਟਾਈਮ ਮਿਲਿਆ ਅਸੀਂ ਉੱਥੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਕੇ ਦੇਵਾਂਗੇ ਤੇ ਬਾਕੀ ਜਿਹੜੀਆਂ ਪੂਰੇ ਪੰਜਾਬ ਦੀਆਂ ਪੰਚਾਇਤਾਂ ਉਹਨਾਂ ਨੂੰ ਲਾਮਬੰਦ ਕਰਾਂਗੇ ਤਾਂ ਕਿ ਤਕੜੇ ਹੋ ਕੇ ਤਕੜਾ ਸੰਘਰਸ਼ ਕਰਕੇ ਜਿਹੜੀ ਆਪਣਾ ਦਾ ਮਾਣ ਭੱਤੇ ਦੀ ਮੰਗ ਹੈ ਇਹਨੂੰ ਸਿਰੇ ਲਵਾ ਸਕੀਏ ਤੇ ਜਿਹੜੀਆਂ ਹੋਰ ਅੜਚਣਾਂ ਆਉਂਦੀਆਂ ਵੀ ਜਿਹੜਾ ਪੱਖਪਾਤ ਹੋ ਰਿਹਾ, ਪਾਰਟੀਬਾਜ਼ੀ ਚੱਲ ਰਹੀ ਹੈ, ਇਹਨੂੰ ਵੀ ਖਤਮ ਕਰਾਂਗੇ ਤਾਂ ਕਿ ਸਾਰੇ ਪਿੰਡ ਦਾ ਸ਼ਹਿਰ ਪੰਜਾਬ ਦਾ ਵਿਕਾਸ ਵਧੀਆ ਹੋ ਸਕੇ।
ਹਾਂਜੀ ਰੋਮਾਣਾ ਜੀ, ਸਾਡੇ ਕੋਲ ਹੁਣ ਮੰਗ ਪੱਤਰ ਲੈਣ ਵਾਸਤੇ ਗੁਰਮੀਤ ਸਿੰਘ ਬਰਾੜ ਜੀ ਜ਼ਿਲ੍ਹਾ ਭਲਾਈ ਅਫਸਰ ਪਹੁੰਚੇ ਆ, ਤੇ ਜੇਕਰ ਸਾਡਾ ਇਹ ਹੁਣ ਨਾ ਸੁਣਵਾਈ ਹੋਈ 15-20 ਦਿਨ ਦੇ ਵਿੱਚ, ਉਸ ਤੋਂ ਬਾਅਦ ਅਸੀਂ ਪ੍ਰਧਾਨ ਦੀ ਅਗਵਾਈ ਦੇ ਹੇਠ ਇੱਕ ਮੀਟਿੰਗ ਕਰਾਂਗੇ, ਤੇ ਜੇਕਰ ਸਾਡੀ ਕੋਈ ਨਾ ਸੁਣਵਾਈ, ਜੋ ਕਿ ਸਾਡੀ ਕੋਈ ਮੰਗ ਨਾ ਮੰਨੀ ਗਈ, ਅਸੀਂ ਤਿੱਖਾ ਸੰਘਰਸ਼ ਵੀ ਵਿੱਢਾਂਗੇ ਜੀ।
ਚੱਲ ਤੁਹਾਡੇ ਨਾਲ ਤਸਵੀਰ ਇਹ ਵੀ ਸਾਂਝੀ ਕਰਦੇ ਹਾਂ, ਇਹਨਾਂ ਦਾ ਮੰਗ ਪੱਤਰ ਹੈ ਜਿਹੜਾ ਅੱਜ ਅਧਿਕਾਰੀ ਹੈ ਪ੍ਰਸ਼ਾਸਨ ਦੇ ਉਹ ਪਹੁੰਚਿਆ ਹੈ, ਉਹਨਾਂ ਦਾ ਮੰਗ ਪੱਤਰ ਹੈ ਜਿਹੜਾ ਇਹਨਾਂ ਵੱਲੋਂ ਲਿਆ ਜਾ ਰਿਹਾ। ਜੋ ਅੱਜ ਇਹਨਾਂ ਨੇ ਡਿਮਾਂਡਸ ਜਿਹੜੀਆਂ ਮੁੱਖ ਮੰਤਰੀ ਪੰਜਾਬ ਦੇ ਸਾਹਮਣੇ ਰੱਖੀਆਂ ਸੀਗੀਆਂ, ਉਹ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਇਹ ਮੰਗ ਪੱਤਰ ਹੈ ਉੱਥੋਂ ਤੱਕ ਹੋ ਸਕਦਾ ਜ਼ਰੂਰ ਪਹੁੰਚੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਦੇਖ ਸਕਦੇ ਹੋ ਤੁਸੀਂ ਪੂਰੇ ਜਿਹੜੇ ਸਰਪੰਚ ਇੱਥੇ ਮੌਜੂਦ ਨੇ ਤੇ ਸਾਰੇ ਸਰਪੰਚਾਂ ਵੱਲੋਂ ਜਿਹੜੀ ਆਪਦੀ ਅੱਜ ਮੰਗਾਂ ਸੀਗੀਆਂ ਉਹਨਾਂ ਦੀਆਂ ਯੂਨੀਅਨ ਵੱਲੋਂ ਜਾਂ ਜੋ ਵੀ ਮੰਗਾਂ ਸੀਗੀਆਂ ਉਹ ਅੱਜ ਮੁੱਖ ਮੰਤਰੀ ਪੰਜਾਬ ਸਾਹਮਣੇ ਰੱਖੀਆਂ ਸੀ। ਇਹਨਾਂ ਦਾ ਇਹੀ ਕਿਹਾ ਸਾਨੂੰ ਮਿਲਾਇਆ ਨਹੀਂ ਜਾ ਰਿਹਾ, ਤੇ ਪਰ ਕਿਤੇ ਨਾ ਕਿਤੇ ਜਿਹੜਾ ਉਹਨਾਂ ਦੇ ਜਿਹੜੇ ਮੰਗ ਪੱਤਰ ਆ ਉਹ ਜ਼ਰੂਰ ਜਿਹੜੇ ਇੱਥੋਂ ਲਿਜਾ ਕੇ ਅੱਗੇ ਦਿੱਤੇ ਜਾਣਗੇ। ਗੱਲਬਾਤ ਕਰਦੇ ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਜ਼ਾਦੀ ਦਿਹਾੜੇ 'ਤੇ 15 ਅਗਸਤ 'ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆ ਕੇ ਸੰਬੋਧਨ ਕੀਤਾ।
ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੀਆਂ ਜਿਹੜੇ ਮੰਗ ਪੱਤਰ ਹੈ ਮੁੱਖ ਮੰਤਰੀ ਨੂੰ ਦੇਣ ਦੀ ਉਹਨਾਂ ਦੀ ਜਿਹੜੀ ਇੱਛਾ ਸੀਗੀ, ਉਹਦੇ ਮੁਤਾਬਕ ਜੋ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਤੋਂ ਕੋਈ ਸੁਨੇਹਾ ਮਿਲਿਆ, ਉਹਦੇ ਮੁਤਾਬਕ ਮੇਰੀ ਬਤੌਰ ਨੋਡਲ ਅਫਸਰ ਡਿਊਟੀ ਲਗਾਈ ਗਈ ਸੀ ਵੀ ਜੋ ਵੀ ਯੂਨੀਅਨਾਂ ਜਾਂ ਹੋਰ ਜਥੇਬੰਦੀਆਂ ਮੰਗ ਪੱਤਰ ਦੇਣਾ ਚਾਹਣਗੀਆਂ, ਜਾਂ ਉਹ ਭਾਵੇਂ ਉਹ ਪੁਲਿਸ ਪ੍ਰਸ਼ਾਸਨ ਦੇ ਕੰਟੈਕਟ ਸੀ ਜਾਂ CID department ਦੇ ਕੰਟੈਕਟ ਸੀਗੇ, ਉਹ ਸਾਰਿਆਂ ਨੂੰ ਅਸੀਂ ਅੱਜ ਸਾਂਝੇ ਤੌਰ 'ਤੇ ਸਰਕਾਰ ਦਾ ਸੁਨੇਹਾ ਪਹੁੰਚਾਇਆ ਵੀ ਜਿਹਨੇ ਮੰਗ ਪੱਤਰ ਤੁਹਾਡੇ ਜਿਹੜੇ ਆ ਉਹ ਸਾਡੇ ਰਾਹੀਂ ਤੁਸੀਂ ਜਿਹੜੇ ਸਰਕਾਰ ਤੱਕ ਪਹੁੰਚਾ ਸਕਦੇ ਹੋ। ਤਾਂ ਇਹ ਮੈਂ ਪੰਚਾਇਤ ਯੂਨੀਅਨ ਜ਼ਿਲ੍ਹਾ ਫਰੀਦਕੋਟ ਦਾ ਮੰਗ ਪੱਤਰ ਜਿਹੜਾ ਇਸ ਟਾਈਮ ਪ੍ਰਾਪਤ ਕਰ ਰਿਹਾ ਅਤੇ ਇਹ ਅਸੀਂ ਪ੍ਰਾਪਤ ਕਰਨ ਉਪਰੰਤ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਜਿਹੜਾ ਹੈਗਾ ਮੁੱਖ ਮੰਤਰੀ ਦਫ਼ਤਰ ਪਹੁੰਚਾ ਦੇਵਾਂਗੇ। ਧੰਨਵਾਦ।
ਜਾਣੀ ਕਿ ਮੁੱਖ ਮੰਤਰੀ ਤੱਕ ਇਹ ਪਹੁੰਚੂਗਾ ਮੰਗ ਪੱਤਰ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜੋ ਡਿਮਾਂਡ ਦਾ ਜੋ ਮੰਗਾਂ ਪੂਰੀਆਂ ਹੋ ਜਾਣਗੀਆਂ, ਦੁਬਾਰਾ ਤਾਂ ਨਹੀਂ ਇਹਨਾਂ ਨੂੰ ਕਿਤੇ ਫੇਰ ਮੰਗਾਂ ਸਾਹਮਣੇ ਰੱਖਣੀਆਂ ਪੈਣਗੀਆਂ?
ਚਲੋ, ਇੰਨਾ ਤਾਂ ਮੈਂ ਜਿਹੜੀ ਮੇਰਾ ਲੈਵਲ ਹੈਗਾ, ਮੈਂ ਮੰਗ ਪੱਤਰ ਜਿਹੜਾ ਪ੍ਰਾਪਤ ਕਰਨ ਦੀ ਮੇਰੀ ਡਿਊਟੀ ਆ। ਮੈਂ ਆਪਣੇ ਵੱਲੋਂ ਜਿਹੜਾ ਹੈਗਾ ਉਹ ਇਹ ਉਮੀਦ ਕਰਦਾ ਕਿ ਇਹਨਾਂ ਦੇ ਜਿਹੜੇ ਮੰਗ ਪੱਤਰਾਂ 'ਤੇ ਜਿਹੜੀ ਹੈ ਪੰਜਾਬ ਸਰਕਾਰ ਜ਼ਰੂਰ ਗੌਰ ਕਰੂਗੀ ਅਤੇ ਅਸੀਂ ਇਹ ਮੰਗ ਪੱਤਰ ਜਿਹੜੇ ਹੈਗੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦੇ ਕਰਦਾਂਗੇ।
ਧੰਨਵਾਦ। ਤਾਂ ਇਹ ਸਨ
ਸਰਪੰਚ ਯੂਨੀਅਨ ਜਿੰਦਾਬਾਦ, ਸਰਪੰਚ ਯੂਨੀਅਨ ਜਿੰਦਾਬਾਦ, ਸਰਪੰਚ ਯੂਨੀਅਨ ਜਿੰਦਾਬਾਦ। ਸਾਡਾ ਹੱਕ, ਸਾਡਾ ਹੱਕ, ਸਰਪੰਚ ਯੂਨੀਅਨ।
ਨੋਡਲ ਅਫਸਰ ਗੁਰਮੀਤ ਜੀ ਤਾਂ ਇੱਥੇ ਪਹੁੰਚੇ ਹੈ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਜਿਹੜਾ ਇਹਨਾਂ ਦਾ ਮੰਗ ਪੱਤਰ ਹੈ ਉਹ ਅਸੀਂ ਜਿਹੜਾ DC ਰਾਹੀਂ ਜਿਹੜਾ ਮੁੱਖ ਮੰਤਰੀ ਪੰਜਾਬ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋ ਸਕਣ, ਜੋ ਡਿਮਾਂਡਸ ਆ ਉਹ ਪੂਰੀਆਂ ਹੋ ਸਕਣ। ਤੇ ਇਹਨਾਂ ਨੇ ਜਿਵੇਂ ਹੁਣ ਕਿਹਾ ਹੈ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਹੋ ਸਕਦਾ ਸਾਨੂੰ ਚੰਡੀਗੜ੍ਹ ਪਹੁੰਚ ਕੇ ਵੀ ਮੁੱਖ ਮੰਤਰੀ ਨੂੰ ਮਿਲਣਾ ਪਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਪੰਚਾਇਤ ਯੂਨੀਅਨਾਂ ਬਣੀਆਂ ਉਹਨਾਂ ਦੀ ਡਿਮਾਂਡ ਪੂਰੇ ਪੰਜਾਬ ਦੇ ਵਿੱਚ ਪੂਰੀ ਹੋ ਸਕੇ, ਸਾਰੇ ਸਰਪੰਚਾਂ ਦੀ ਡਿਮਾਂਡ ਪੂਰੀ ਹੋ ਸਕੇ, ਜੋ ਲੋਕਾਂ ਦੇ ਵਿਕਾਸ ਲਈ ਜਿਹੜੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਜ਼ਿੰਮੇਵਾਰੀ ਤੇ ਇਹ ਖਰੇ ਉਤਰ ਸਕਣ। ਤੇ ਤਾਂ ਹੀ ਖਰੇ ਉਤਰਨਗੇ ਜੇਕਰ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਇਹਨਾਂ ਦੇ ਸਿਰ ਤੇ ਹੱਥ ਰੱਖੇਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।